ਵੀਡੀਓ ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮਿੱਤਰ ਪਿਆਰਿਓ, ਅੱਜ ਹਨੇਰਾ ਕਾਫੀ ਹੋ ਗਿਆ ਇਤਨਾ ਨਾ, ਆਹ ਵੇਖੋ, ਤੇ ਘਰੇ ਕੋਈ ਵੀ ਨਹੀਂ ਹੈਗਾ ਤੇ ਅਸੀਂ ਮਾਂ ਪੁੱਤ ਈ ਦੋਵੇਂ ਤੇ ਅਸੀਂ ਬਣਾਉਣ ਲੱਗੇ ਅੱਜ ਰਹਿੰਦ ਖੂੰਹਦ ਦੀ ਸਬਜ਼ੀ। ਮਤਲਬ ਜੂਸ ਵਾਸਤੇ ਗਾਜਰਾਂ ਲਿਆਂਦੀਆਂ ਸੀ, ਗਜਰੇਲੇ ਵਾਸਤੇ ਵੀ ਲਿਆਂਦੀਆਂ ਸੀ ਤੇ ਉਹ 'ਚ ਥੋੜ੍ਹੀਆਂ ਬਚ ਗਈਆਂ ਤੇ ਆਲੂ ਗਾਜਰਾਂ 'ਚ ਬਣਾਵਾਂਗੇ ਤੇ ਸਿੰਪਲ ਜਿਹੀ ਵੀਡੀਓ ਵਿੱਚ ਪਾਵਾਂਗੇ ਆਪਾਂ ਇਹਦੇ ਗੰਢੇ, ਅਦਰਕ ਤੇ ਮਿਰਚਾਂ ਤੇ ਟਮਾਟਰ। ਲਸਣ ਅੱਜ ਹੈ ਨਹੀਂ ਆ, ਉਹ ਪਰਿਵਾਰ ਸ਼ਹਿਰ ਗਿਆ, ਥੋੜ੍ਹਾ ਲੇਟ ਹੋ ਗਿਆ, ਉਹ ਆਉਂਦੀ ਵਾਰੀ ਲੈ ਕੇ ਆਉਣਗੇ। ਇਹ ਕਿਵੇਂ ਬਣਨ ਲੱਗੀ ਆ, ਇਹ ਮਾਤਾ ਜੀ ਅੱਗੇ ਵਿਸਤਾਰ ਸਹਿਤ ਤੁਹਾਨੂੰ ਦੱਸਣਗੇ। ਹਾਂਜੀ ਮਾਤਾ ਜੀ।
ਸਬਜ਼ੀ ਆਪਾਂ ਬਣਾਵਾਂਗੇ ਬਿਲਕੁਲ ਦੇਸੀ ਤਰੀਕੇ ਨਾਲ। ਇੰਨਾ ਕੁ ਆਪਾਂ ਅਦਰਕ ਪਾਵਾਂਗੇ, ਹਾਂਜੀ। ਦੋ ਗੰਢੇ, ਹਾਂਜੀ। ਤੇ ਦੋ ਟਮਾਟਰ ਪਾ ਲੈਨੇ ਆਂ ਤੇ ਹਰਾ ਧਨੀਆ, ਹਾਂ। ਦੋ ਚਾਰ ਮਿਰਚਾਂ। ਓਕੇ। ਤੇ ਸਿੰਪਲ ਤਰੀਕੇ ਨਾਲ ਆ ਜਾਓ, ਆਪਾਂ ਇਹਨਾਂ ਨੂੰ ਛਿੱਲ ਲੈਨੇ ਆਂ।
ਤੇ ਹੁਣ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਛਿੱਲ ਲੈਨੇ ਆਂ ਆਲੂ ਗਾਜਰਾਂ ਨੂੰ।
ਚਲੋ ਛਿੱਲੋ।
ਛਿੱਲ ਕੇ ਕੱਟ ਲਾਂਗੇ ਤੇ ਫੇਰ ਮਿਲਦੇ ਆਂ।
ਉਹ ਥੋੜ੍ਹੀਆਂ ਪੁਰਾਣੀਆਂ ਹੋ ਗਈਆਂ। ਹਾਂ। ਹੁਣ ਛਿੱਲਣ ਦੀ ਲੋੜ ਨਹੀਂ, ਜਦੋਂ ਨਵੀਆਂ ਲਿਆਂਦੀਆਂ ਸੀ। ਚਲੋ ਹੁਣ ਗਾਜਰਾਂ ਛਿੱਲ ਕੇ ਫੇਰ ਤੁਹਾਡੇ ਨਾਲ ਮੁਲਾਕਾਤ ਕਰਦੇ ਆਂ। ਗਾਜਰਾਂ ਛਿੱਲ ਲਈਆਂ ਤੇ ਮਾਤਾ ਜੀ ਕੱਟਣ ਡਏ ਤੇ ਕੱਟਦਿਆਂ ਕੱਟਦਿਆਂ ਸਾਡੇ ਪ੍ਰਾਹੁਣੇ ਆ ਗਏ ਆ। ਤੇ ਐਸ ਵੇਲੇ ਬੰਦੇ ਆਏ ਸ਼ਹਿਰੋਂ ਇਹ, ਤੇ ਕੁਝ ਬੰਦੇ ਇੱਧਰ ਆਏ ਤੇ ਹੁਣ ਆਪੋ ਆਪਣੀ ਸੇਵਾ ਨਿਭਾ ਰਹੇ ਆ, ਕੁਝ ਉੱਧਰ ਬੈਠੇ ਆ। ਇਹ ਕਿਹੜੇ ਕੰਮ ਵਾਸਤੇ ਗਏ ਉਹ ਵੀ ਤੁਹਾਨੂੰ ਦੱਸਾਂਗੇ, ਪਰ ਆਏ ਹਨੇਰੇ ਆ। ਹੁਣ ਸਾਡਾ ਵੀ ਅੱਗ ਮਾਰਨ ਡਿਆ ਤੇ ਹੁਣ ਸਬਜ਼ੀ ਅਸੀਂ ਆਪਣੇ ਜੋਗੀ ਬਣਾਈ ਸੀ, ਹੁਣ ਥੋੜ੍ਹੇ ਜਿਹੇ ਆਲੂ ਪਾ ਕੇ।
ਆਪਾਂ ਹੋਰ ਪਾ ਲਾਂਗੇ ਨਾ ਆਲੂ।
ਹੈਂ?
ਆਲੂ ਪਾ ਕੇ ਵਧਾ ਲਾਂਗੇ ਸਬਜ਼ੀ ਆਪਾਂ।
ਜਾਂ ਤੇ ਪਾਣੀ ਵਾਲੇ ਬਣਾ ਦਈਏ।
<laughs> ਨਹੀਂ, ਨਹੀਂ, ਬਣਾਵਾਂਗੇ ਤੇ ਸੁੱਕੇ ਈ।
ਹਾਂਜੀ।
ਤੇ ਆਲੂ ਜ਼ਿਆਦੇ ਪਾ ਲਾਂਗੇ।
ਚਲੋ ਬਣਾਓ ਫਿਰ। ਹਾਂ। ਹੁਣ ਇਹਨੂੰ ਆਪਾਂ ਕੱਟ ਲਾਂਗੇ ਨਾ।
ਹਾਂ, ਕੱਟ ਲਈਏ ਗਾਜਰਾਂ, ਫਿਰ ਧੋ ਕੇ ਤੇ ਫਿਰ ਲਾਉਨੇ ਤੜਕਾ।
ਚਲੋ ਵਧੀਆ। ਤੇ ਸਾਡਾ ਗੁਰਜੋਤ ਖੇਡੀ ਕਰਨ ਡਿਆ। ਤੇ ਮੰਮੀ ਮੈਨੂੰ ਕਹਿੰਦੇ, ਮੈਂ ਇਹਦੀ ਵੀਡੀਓ ਬਣਾਈ ਜਾਂਦਾ, ਤੇ ਮੰਮੀ ਮੈਨੂੰ ਕਹਿੰਦੇ ਆਪਾਂ ਇਹਦੀ ਵੀਡੀਓ ਬਣਾਈ ਜਾਂਦੇ ਤੇ ਝੱਗਾ ਉਦਣ ਵੀ ਇਹੀ ਪਾਇਆ ਸੀ ਤੇ ਲੋਕੀ ਕਮੈਂਟ ਕਰਨਗੇ। ਮੈਂ ਕਿਹਾ ਚਲ ਕੋਈ ਗੱਲ ਨਹੀਂ, ਕਾਕਾ ਆਪਣਾ ਖੇਡਣਾ ਚਾਹੀਦਾ ਨਾ, ਗਰੀਬ ਬੰਦੇ ਆ ਨਾ। ਪਰ ਇਹਦੀ ਮਾਸੀ ਵੀਡੀਓ ਵੇਂਹਦੀ ਹੁੰਦੀ ਆ, ਉਹਨੇ ਜ਼ਿਆਦਾ ਕਮੈਂਟ ਕਰ ਲਿਆ ਵੀ ਗੁਰਜੋਤ ਦਾ ਝੱਗਾ ਇੱਕੋ ਈ ਆ। ਜੋਤ। ਤੇ ਇੱਧਰ ਬੰਦੇ ਆ ਜ਼ਿੰਮੇਵਾਰੀ ਨਾਲ ਵੇਖੋ, ਕਿਸੇ ਨੇ ਗੰਢਾ ਫੜਿਆ ਵਾ, ਕਿਸੇ ਨੇ ਅਦਰਕ ਫੜਿਆ।
ਤੇ ਨਾਲੇ ਇਹਨੂੰ ਆਂਹਦੇ ਤੁਸੀਂ ਮਾਂ ਪੁੱਤ ਪਹਿਲਾਂ ਕੀ ਕਰਦੇ ਰਹੇ ਜੇ?
ਆਹੋ, ਨਾਲੇ ਹੁਣ ਚਲੋ ਕੋਈ ਗੱਲ ਨਹੀਂ, ਇਹਨਾਂ ਦੀ ਵੋਟਾਂ ਜ਼ਿਆਦੀਆਂ।
ਆਹੋ, ਆਂਹਦੇ ਤੁਸੀਂ ਮਾਂ ਪੁੱਤ ਪਹਿਲਾਂ ਨਹੀਂ ਸਬਜ਼ੀ ਧਰੀ।
ਹਾਂ, ਪਹਿਲਾਂ ਅਸੀਂ ਸੋਚਿਆ ਵੀ ਚੱਲ ਸਾਡੇ ਜੋਗਾ ਵੀ ਕੁਛ ਲਿਆਉਣਗੇ।
ਅਸੀਂ ਇੰਨਾ ਉਡੀਕਦੇ ਰਹੇ।
ਹਾਂ, ਤੇ ਇਹਨਾਂ ਨਹੀਂ ਪਤਾ ਵੀ ਸਾਨੂੰ ਵੀ ਇਹਨਾਂ ਨੂੰ ਪਕਾ ਕੇ ਖਵਾਉਣੀਆਂ ਪੈਣੀਆਂ। ਚਲੋ ਰਲ ਮਿਲ ਕੇ ਇਹਨੂੰ ਪੂਰੀ ਪਾਵਾਂਗੇ।
ਵੀ ਚੌਧਰੀ ਵਾਲੇ ਗੰਗ ਵਾਲੇ ਗੁਰਦੁਆਰੇ।
ਇਹ ਜਵਾਨ ਸਾਡਾ ਜਦੋਂ ਤਿਆਰ ਹੋ ਜਾਂਦਾ ਨਾ, ਉਦੋਂ ਪੱਗ ਨਹੀਂ ਲਾਹੁੰਦਾ ਰਾਤ ਤੱਕ। ਤੇ ਸਾਰਿਆਂ ਨੇ ਵੇਖ, ਆਹ ਵੀ ਫਰੈਸ਼ ਹੋ ਗਿਆ ਵੀਰ ਸਾਡਾ, ਤੇ ਇੱਧਰ ਵੀ ਫਰੈਸ਼ ਹੋ ਕੇ ਸਬਜ਼ੀ ਪਾਣੀ ਬਣਾਉਂਦਾ। ਤੇ ਇਹਨੂੰ ਇਹ ਵੀ ਮੈਂ ਤਿਆਰ ਹੋਇਆ ਅੱਜ। ਹਾਂ ਨੂਰਿਆ, ਤੂੰ ਕਾਪੀ ਫੜੀ ਫਿਰਦਾ ਆਪਣਾ, ਹੈਂ? ਅੱਛਾ, ਪੇਪਰ ਆ। ਤੇ ਕੁਝ ਬੰਦਿਆਂ ਨੂੰ ਪੇਪਰਾਂ ਦੀ ਵੀ ਫਿਕਰ ਆ, ਤੇ ਉਹ ਆਪਣੀ ਕਾਪੀ ਨਾਲ ਈ।
ہیں؟ ਬੀਬੀਆਂ ਆਖਣ ਡੀਆਂ ਤੇ ਢਿੱਡ ਦੀ ਫਿਕਰ ਆ। ਖੁਸ਼ ਆ? ਇਹ ਕੀ ਕਰਦੇ ਆ?
ਮੈਂ ਪਾਣੀ ਲਿਆਉਣ ਡਿਆ।
ਪੁੱਤ, ਕੀ ਕਰਨਾ?
ਸਬਜ਼ੀ ਧੋਣੀ।
ਵੇਖਿਆ ਢਿੱਡ ਦਾ ਫਿਕਰ। ਇਹ ਬੰਦੇ ਸਾਡੇ ਨੂੰ ਜ਼ਿਆਦਾ ਭੁੱਖ ਲੱਗਦੀ ਆ। ਤੇ ਵੇਖੋ। ਚੱਲ, ਚਲੋ, ਚਲੋ, ਚਲੋ।
ਮੰਮੀ, ਧੋ ਸਬਜ਼ੀ, ਭੁੱਖ ਲੱਗੀ ਆ।
ਚਲੋ। ਕਿਸੇ ਨੂੰ ਪੜ੍ਹਾਈ ਦਾ ਫਿਕਰ ਆ, ਕਿਸੇ ਨੂੰ ਢਿੱਡ ਦਾ ਫਿਕਰ ਆ। ਤੇ ਹੁਣ ਆਪਾਂ ਸਬਜ਼ੀ ਧੋ ਲਾਂਗੇ ਰਲ ਮਿਲ ਕੇ। ਅੱਜ ਸਾਰਾ ਪਰਿਵਾਰ ਆਪੋ ਆਪਣੀ ਜ਼ਿੰਮੇਵਾਰੀ ਨਾਲ ਕੰਮ ਕਰਨ ਡਿਆ। ਲਿਆ ਮੇਰਾ ਪੁੱਤ, ਤੂੰ ਵੀ ਕਾਪੀ ਲਿਆਇਆ?
ਹਾਂ।
ਪੜ੍ਹ ਲੈ, ਪੜ੍ਹ ਲੈ ਮੇਰਾ ਪੁੱਤ, ਮੁੜ ਕੇ ਸਬਜ਼ੀ ਬਣ ਜਾਣੀ ਐ, ਮੁੜ ਕੇ ਆਪਾਂ ਰੋਟੀ ਖਾਂਦੇ ਆਂ। ਸੀਰਤ, ਆ ਜਾ ਪੁੱਤ ਬਾਹਰ, ਲੱਡੂ, ਆ ਜਾ ਲੱਡੂ ਭੱਜ ਕੇ। ਓ ਮੁੰਡਿਆ, ਡੱਬੇ ਵਿੱਚੋਂ ਕੀ ਭਾਲਦਾ ਐਂ?
ਡੱਬੇ ਵਿੱਚ ਲੱਡੂ ਸੋਹਣਿਆ।
ਹਾਂ, ਲੱਡੂ, ਮੁੱਠ ਲੱਡੂ। ਜੋਤ ਦੇ ਮਾਮੇ ਦੇ ਵਿਆਹ ਦੀ ਭਾਜੀ ਸੀ, ਉਹ ਇਹਨੇ ਲਫਾਫੇ 'ਚ ਪਾ ਕੇ ਦਿੱਤੀ ਵੰਡ, ਇਹ ਰਹਿ ਗਏ ਟੁੱਟੇ ਭੱਜੇ। ਤੇ ਇਹਨੂੰ ਹੁਣ ਅਸੀਂ ਹੱਥ ਹੱਥ ਸਾਫ਼ ਕਰਾਂਗੇ ਨਾ ਪੁੱਤ।
ਆਹੋ, ਇਹ ਆਪਣੇ حصے ਆਏ ਆ।
ਚੱਲ ਫੇਰ, ਚੱਲ ਪੁੱਤ ਤੂੰ ਵੀ ਫੜ। ਇਹ ਆ ਮੁੱਠ ਲੱਡੂ, ਸਾਡੇ ਏਰੀਏ 'ਚ ਇਹਨੂੰ ਮੁੱਠ ਲੱਡੂ ਕਹਿੰਦੇ ਆ। ਹੋਰ ਕਿਸੇ ਜਗ੍ਹਾ ਤੇ ਹੋਰ ਕਿਸੇ ਨਾਂ ਨਾਲ ਮਤਲਬ ਜਾਣਿਆ ਜਾਂਦਾ ਹੋਊਗਾ, ਪਰ ਇਹ ਮੁੱਠ ਲੱਡੂ ਆ। ਤੇ ਇਹ ਘਰ 'ਚ, ਹਾਂ, ਉਹ ਮਤਲਬ ਹਿੰਦੀ ਹੁੰਦੀ 'ਚ ਕਹਿੰਦੇ ਆ ਨਾ। ਤੇ ਹੁਣ ਓਏ, ਓਏ, ਓਏ। ਜੋਤ। ਕਿੰਨਵਾਂ ਵਾ?
ਇਹ ਸ਼ੁਰੂ ਕਰਨ ਲੱਗਾ ਕੰਮ।
ਤੇ ਹਾਂਜੀ ਮਾਤਾ ਜੀ, ਆਪਾਂ ਗਾਜਰਾਂ ਤੇ ਆਲੂ ਚੀਰ ਲਏ ਆ। ਹਾਂ। ਤੇ ਇੱਧਰ ਸਾਧ ਸੰਗਤ ਨੇ ਗੰਢਿਆਂ ਦੀ ਸੇਵਾ ਤੇ ਅਦਰਕ ਤੇ ਟਮਾਟਰ ਦੀ ਵੀ ਕੀਤੀ ਆ।
ਕੱਟ ਲਏ ਆ।
ਹਾਂ, ਹਾਂ।
ਟਮਾਟਰ ਵੀ ਕੱਟ ਲਿਆ ਬਰੀਕ, ਮਿਰਚਾਂ ਵੀ, ਅਦਰਕ ਵੀ, ਧਨੀਆ ਵੀ।
ਧਨੀਆ ਵੀ।
ਤੇ ਆਪਾਂ ਹੁਣ ਤੜਕਾ ਲਾਉਨੇ ਆ। ਇੰਡਕਸ਼ਨ ਨੂੰ ਔਨ ਕਰ ਲੈਨੇ ਆਂ, ਹੁਣ ਅੱਗ ਨਹੀਂ ਬਾਲਣੀ ਆਪਾਂ, ਹਨੇਰਾ ਹੋ ਗਿਆ ਵਾ।
ਉਹ ਵੀ ਨਾ, ਜਦੋਂ ਦਾ ਆਪਾਂ ਸਮਾਨ ਲਿਆਂਦਾ, ਇਹ ਆਪਾਂ ਅੱਗ ਘੱਟ ਬਾਲਦੇ ਆ ਨਾ।
ਆਹੋ, ਇੱਕ ਸੜ ਗਿਆ ਸਾਡੇ ਕੋਲ ਇਸੇ ਕਰਕੇ, ਜ਼ਿਆਦਾ ਆਹੋ।
<laughs> ਜ਼ਿਆਦਾ ਵਰਤਣ ਕਰਕੇ।
ਸਾਡੀ ਫੈਮਿਲੀ ਤੁਹਾਨੂੰ ਪਤਾ ਵੱਡੀ ਆ।
ਹਾਂ, ਵਾਹ ਜ਼ਿਆਦਾ ਪੈਂਦਾ।
ਵਾਹ ਜ਼ਿਆਦਾ ਪੈਂਦਾ ਵਾ, ਸਿਆਲ ਹੈਗਾ ਸੀ, ਤਿੰਨ ਟਾਈਮ ਪ੍ਰਸ਼ਾਦਾ ਬਣਦਾ।
ਹਾਂ, ਤੇ ਨਾਲੇ ਚਾਹ ਬਣ ਗਈ, ਪ੍ਰਸ਼ਾਦਾ ਬਣ ਗਿਆ। ਚਲੋ ਕਰੀਏ ਅੱਲਾ ਬਾਬੇ ਦਾ ਨਾਂ ਲਈਏ।
ਤੇ ਆਹ ਪਿੱਤਲ ਦੀ ਕੜਾਹੀ ਰੱਖ ਲੈਨੇ ਆ।
ਹਾਂਜੀ। ਆਹ ਸ਼ਸਤਰ ਅਸੀਂ ਘਰੇ ਬਣਾਇਆ, ਆਪਣੇ ਘਰੇ ਤਿਆਰ ਕੀਤਾ, ਵੇਖਿਓ ਕਿਵੇਂ ਦਾ ਲੱਗਾ। ਇਹ ਮੈਨੂੰ ਸਿੱਧੀ ਲੱਕੜ ਮਿਲ ਗਈ ਸੀ ਤੇ ਉਹਨੂੰ ਗ੍ਰਾਈਂਡਰ ਦੀ ਮਦਦ ਨਾਲ ਆਪਾਂ ਇਹੋ ਜਿਹਾ ਰੂਪ ਦੇ ਦਿੱਤਾ ਇਹਨੂੰ। ਇਹਦੇ ਨਾਲ ਅੱਜ ਆਪਾਂ ਤੜਕਾ ਲਾਵਾਂਗੇ ਲੱਕੜ ਦੀ ਕੜਛੀ ਨਾਲ। ਇਹਨੂੰ ਕੀ ਪਲਟਾ ਕਹਾਂਗੇ ਮਾਤਾ ਜੀ?
ਹਾਂ, ਪਲਟਾ ਹੀ ਹੈ ਕਿ।
ਹਾਂ, ਲੱਕੜ ਦਾ ਪਲਟਾ ਤਿਆਰ।
ਕੜਾਹੀ ਆਪਣੀ ਗਰਮ ਹੋ ਗਈ ਹੈ ਤੇ ਆਪਾਂ ਪਾ ਲੈਨੇ ਸਰੋਂ ਦਾ ਤੇਲ। ਸਰੋਂ ਦੇ ਤੇਲ 'ਚ ਸਬਜ਼ੀ ਬਣਾਉਣੇ ਆ ਅਸੀਂ। ਆ ਲਓ ਜੀ, ਤੇਲ ਆਪਣਾ ਗਰਮ ਹੋ ਗਿਆ। ਇਹਦੇ ਵਿੱਚ ਆਪਾਂ ਪਾਵਾਂਗੇ ਜੀਰਾ। ਤੇ ਜੀਰਾ ਆਪਣਾ ਲਾਲ ਹੋ ਗਿਆ ਤੇ ਇਹਦੇ ਵਿੱਚ ਆਪਾਂ ਦੋ ਗੰਢੇ ਜਿਹੜੇ ਕੱਟੇ ਪਾ ਲਾਂਗੇ।
ਸਬਜ਼ੀ ਆਪਾਂ ਬਣਾਵਾਂਗੇ ਬਿਲਕੁਲ ਸਿੰਪਲ ਤਰੀਕੇ ਨਾਲ, ਜਿਵੇਂ ਪਿੰਡਾਂ ਵਿੱਚ ਅਸੀਂ ਸਬਜ਼ੀ ਸਿੰਪਲ ਬਣਾਉਨੇ ਆਂ, ਦੇਸੀ ਤਰੀਕੇ ਨਾਲ। ਤੇ ਆਪਾਂ ਪਾ ਦਾਂਗੇ ਅਦਰਕ ਤੇ ਹਰੀ ਮਿਰਚ ਵੀ ਪਾ ਦਿੰਨੇ ਆਂ ਤੇ ਟਮਾਟਰ ਆਪਾਂ ਜਦੋਂ ਪਿਆਜ਼ ਆਪਣੇ ਬਰਾਊਨ ਹੋ ਗਏ ਫਿਰ ਪਾਵਾਂਗੇ।
ਸਿੰਪਲ ਤਰੀਕੇ ਦਾ ਤਾਂ ਇਹ ਹੈ ਨਾ, ਇਸ ਤਰ੍ਹਾਂ ਮਤਲਬ ਕੋਈ ਆਪਾਂ ਮਸਾਲੇ ਤੋਂ ਬਗੈਰ ਬਣਾਉਂਦੇ ਤਾਂ ਉਸ ਚੀਜ਼ ਦਾ ਸਵਾਦ ਆਉਂਦਾ। ਇਸ ਤਰ੍ਹਾਂ ਆਲੂ ਗਾਜਰ ਬਣਾਉਂਦੇ ਆ ਤੇ ਇਹ 'ਚ ਆਲੂ ਗਾਜਰਾਂ ਦਾ ਸਵਾਦ ਆਊਗਾ। ਹਾਂ। ਜ਼ਿਆਦਾ ਮਸਾਲੇ ਪਾਉਣ ਨਾਲ ਤੇ ਫਿਰ ਉਹ ਮਸਾਲਿਆਂ ਦਾ ਸਵਾਦ ਜ਼ਿਆਦਾ ਆਉਂਦਾ। ਹਾਂ। ਪਚਦੀ ਸੌਖੀ ਆ।
ਅੱਗੇ ਆਪਾਂ ਦਮ ਆਲੂ ਬਣਾ ਕੇ ਪਾਏ ਆ, ਹੁਣ ਆਪਾਂ ਕਿਸੇ ਦਿਨ ਸਿੰਪਲ ਜਿਸ ਤਰ੍ਹਾਂ ਆਲੂਆਂ ਦਾ ਸਲੂਣਾ ਲੋਕੀ ਬਣਾਉਂਦੇ, ਓਦਾਂ ਬਣਾ ਕੇ ਪਾਵਾਂਗੇ, ਵਿੱਚ ਸੁੱਕੇ ਗੋਂਗਲੂ ਪਾ ਕੇ।
ਸਾਡੇ ਥੋੜੇ ਜ਼ਿਆਦੇ ਆ। ਗਿਣਤੀ ਦਾ ਕੀ, ਗਿਣਤੀ ਦਾ ਇੱਕ ਗੋਂਗਲੂ ਸੁਕਾਇਆ ਤੇ ਉਹਦੇ ਸਾਰੇ ਚਾਰ ਪੰਜ ਸਲਾਈਸ ਬਣੇ ਤੇ ਮੈਨੂੰ ਮਾਤਾ ਕਹਿੰਦੀ ਵੀਡੀਓ ਬਣਾ ਕੇ ਪਾ ਦੇ, ਮੈਂ ਵਿਖਾਊਂਗੀ ਇਹ ਚ ਮੈਂ।
ਓਨੇ ਕੁ ਪੈਂਦੇ, ਉਹਦਾ ਸਵਾਦ ਹੀ ਵਿੱਚ ਰਿੱਝਣਾ ਵਾ। ਜ਼ਿਆਦੇ ਤਾਂ ਖਾਂਦੇ ਨਹੀਂ ਬੱਚੇ ਫਿਰ ਉਹ।
ਨਹੀਂ, ਆਪਣੇ ਆਪਣੇ ਦਰਸ਼ਕ ਵੇਂਹਦੇ ਆ।
ਜਿਵੇਂ ਵੜੀ ਪਾਈ ਦੀ ਆ ਨਾ।
ਹਾਂ। ਉਹ ਮਤਲਬ ਕਮੈਂਟ ਕਰਨਗੇ ਵੀ ਇਹ ਜ਼ਿਆਦੇ ਆ।
ਨਹੀਂ, ਆਹ ਲਓ ਜੀ, ਪਿਆਜ਼, ਗੰਢੇ ਆਪਣੇ ਭੁੱਜ ਗਏ ਆ ਤੇ ਹੁਣ ਇਹਦੇ ਵਿੱਚ ਆਪਾਂ ਪਾ ਲੈਨੇ ਆਂ ਟਮਾਟਰ, ਜਿਹੜਾ ਬਰੀਕ ਬਰੀਕ ਕੱਟ ਕੇ ਲਿਆ ਆਪਾਂ। ਤੇ ਟਮਾਟਰ ਆਪਣਾ ਥੋੜਾ ਜਿਹਾ ਨਰਮ ਹੋ ਜਾਊਗਾ ਤੇ ਹੁਣ ਆਪਾਂ ਫਿਰ ਪਾਉਨੇ ਆਂ ਮਸਾਲੇ ਦੂਜੇ। ਆਪਾਂ ਲੂਣ ਪਾ ਦਿੰਨੇ ਆਂ ਸਵਾਦ ਅਨੁਸਾਰ ਤੇ ਨਾਲੇ ਆਪਣੇ ਗੰਢੇ ਟਮਾਟਰ ਮਸਾਲਾ ਜਿਹੜਾ ਉਹ ਨਰਮ ਹੋ ਜਾਊਗਾ, ਸੌਫਟ ਜਿਹਾ ਥੋੜਾ ਜਿਹਾ ਹੋ ਜਾਊਗਾ। ਇੰਨੀ ਕੁ ਆਪਾਂ ਹਲਦੀ ਪਾ ਲਾਂਗੇ ਕਲਰ ਵਾਸਤੇ, ਇੰਨਾ ਕੁ ਆਪਾਂ ਗਰਮ ਮਸਾਲਾ ਪਾ ਲਾਂਗੇ। ਤੇ ਆਹ ਲਓ ਜੀ, ਮਸਾਲਾ ਆਪਣਾ ਬਣ ਗਿਆ ਜੇ, ਵੇਖੋ ਕਿੱਡਾ ਵਧੀਆ ਬਣਿਆ ਵਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆਂ ਗਾਜਰਾਂ ਤੇ ਆਲੂ। ਇਹਨਾਂ ਨੂੰ ਆਪਾਂ ਢੱਕ ਦਿੰਨੇ ਆਂ ਕਿ ਕਿੱਦਾਂ ਦੀ ਬਣੀ ਆ। ਆਹ ਲਓ, ਆਪਾਂ ਢੱਕ ਕੇ ਫਿਰ ਇਹਨੂੰ ਆਪਾਂ 10 ਮਿੰਟਾਂ ਬਾਅਦ ਚੈੱਕ ਕਰਦੇ ਆਂ ਕਿ ਸਬਜ਼ੀ ਆਪਣੀ ਕਿੱਦਾਂ ਦੀ ਬਣੀ। ਆਹ ਲਓ ਜੀ, ਆਪਾਂ ਸਬਜ਼ੀ ਆਪਾਂ ਇੱਕ ਵਾਰੀ ਚੈੱਕ ਕਰ ਲੈਨੇ ਆਂ, ਆਪਣੀ ਸਬਜ਼ੀ ਬਣ ਗਈ ਆ ਕਿ। ਆਹ ਲਓ, 50 ਕੁ ਪਰਸੈਂਟ ਸਬਜ਼ੀ ਆਪਣੀ ਬਣ ਗਈ ਆ। ਤੇ ਆਪਾਂ ਥੋੜਾ ਕੁ ਫਿਰ ਇਹਨੂੰ ਹੋਰ ਅਜੇ ਬਣਾਵਾਂਗੇ। ਆਹ ਲਓ, ਆਪਾਂ ਸਬਜ਼ੀ ਆਪਣੀ ਤਕਰੀਬਨ ਤਕਰੀਬਨ ਬਣ ਹੀ ਗਈ। ਆਪਾਂ ਹਰਾ ਧਨੀਆ ਵਿੱਚ ਪਾ ਦਿੰਨੇ ਆਂ। ਹਰੇ ਧਨੀਏ ਨਾਲ ਹੋਰ ਚਾਰ ਚੰਨ ਲੱਗ ਜਾਣਗੇ ਸਬਜ਼ੀ ਨੂੰ ਤੇ ਸਬਜ਼ੀ ਆਪਣੀ ਦੀ ਸਮੈਲ ਬਹੁਤ ਵਧੀਆ। ਆਹ ਲਓ ਜੀ, ਸਬਜ਼ੀ ਆਪਣੀ ਜਿਹੜੀ ਬਣ ਗਈ ਆ, ਬਹੁਤ ਵਧੀਆ ਖੁਸ਼ਬੂ ਆ ਰਹੀ ਆ। ਇਹਨੂੰ ਆਪਾਂ ਹੁਣ ਇੱਕ ਬਾਉਲ 'ਚ ਕੱਢ ਲੈਨੇ ਆਂ। ਤੇ ਆਹ ਲਓ ਜੀ, ਸਬਜ਼ੀ ਆਪਣੀ ਬਣ ਗਈ ਤੇ ਆਪਾਂ ਬਾਉਲ 'ਚ ਕੱਢ ਲਈ ਆ ਤੇ ਉੱਤੇ ਆਪਾਂ ਧਨੀਆ ਹੋਰ ਪਾ ਲਿਆ। ਹੋਰ ਧਨੀਏ ਨੇ ਚਾਰ ਚੰਦ ਲਾ ਤੇ ਸਬਜ਼ੀ ਨੂੰ। ਸਾਡੀ ਵੀਡੀਓ ਕਿੱਦਾਂ ਦੀ ਲੱਗੀ? ਜੇ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆਂ ਆਪਾਂ ਇੱਕ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।